Guys.
You said never let me go.
Welcome back to channel, guys. I hope ਤੁਸੀਂ ਸਾਰੇ ਘੈਂਟ ਹੋਵੋਗੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਬੈਸਟ ਇਨਸਾਨ ਦੇ ਵਿੱਚ ਬਹੁਤ ਸਵਾਗਤ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਗਾਇਸ, ਤੁਹਾਨੂੰ ਕਈ ਦਿਨਾਂ ਤੋਂ ਵਲੌਗ ਦੇਖਣ ਨੂੰ ਨਹੀਂ ਮਿਲ ਰਿਹਾ ਕਿਉਂਕਿ ਮੈਂ ਸਕੂਲ ਤੋਂ ਟਿਊਸ਼ਨ ਤੇ ਟਿਊਸ਼ਨ ਤੋਂ ਘਰੇ, ਬਸ ਇਹੀ ਚੱਲ ਰਿਹਾ ਸੀਗਾ, ਤਾਂ ਕਰਕੇ ਮੈਂ ਵਲੌਗ ਨਹੀਂ ਬਣਾਇਆ। ਤੇ ਚਾਰ ਪੰਜ ਛੁੱਟੀਆਂ ਵੀ ਹੋ ਗਈਆਂ ਸੀ, ਚਾਰ ਪੰਜ, ਤਾਂ ਉਸ ਦੇ ਵਿੱਚ ਮੈਂ ਵਲੌਗ ਨਹੀਂ ਬਣਾਇਆ। ਪਰ ਮੈਂ ਸੋਚਿਆ ਹੁਣ ਮੈਂ ਵਲੌਗ ਬਣਾ ਲੈਂਦਾ ਕਿਉਂਕਿ ਅੱਜ ਮੈਂ ਛੁੱਟੀ ਸੀਗੀ। ਅੱਜ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਾ ਹੈਗਾ। ਅੱਜ ਦੇ ਦਿਨ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਤੇ ਇੱਧਰ ਆਪਣੇ ਬੈਠੇ ਨੇ ਡੌਗਸ ਤੇ ਬੈਠੀ ਆਪਣੀ ਫੌਕਸੀ। ਆ ਦੇਖ ਸਕਦੇ ਫੌਕਸੀ, ਫੌਕਸੀ। ਦਿਨੇ ਤਾਂ ਸਾਰਾ ਦਿਨ ਸੁੱਤੀ ਹੋ ਰਹਿੰਦੀ ਹੈ ਇਹ, ਰਾਤ ਨੂੰ ਸਾਰਾ ਦਿਨ ਸਾਨੂੰ ਨਹੀਂ ਸੌਣ ਦਿੰਦੀ, ਦਿਨੇ ਆਪ ਸੁੱਤੀ ਰਹਿੰਦੀ ਹੈ, ਰਾਤ ਨੂੰ ਸਾਰੀ ਰਾਤ ਇਹਨੇ ਭੌਂਕੀ ਜਾਣਾ। ਤੇ ਉਧਰਲੇ ਘਰੇ ਚੱਲਦੇ ਹਾਂ, ਅੰਦਰ ਚੱਲਦੇ ਹਾਂ। ਇੱਧਰ ਮੈਂ ਬਾਹਰੇ ਧੁੱਪ ਸੇਕਣ ਆਇਆ ਸੀ। ਤੇ ਹੁਣ ਗਾਇਸ ਚੱਲ ਰਿਹਾ, ਅੱਜ ਦਾ ਦਿਨ ਹੈਗਾ, ਅੱਜ ਦਾ ਦਿਨ ਆਪਣਾ 6 ਦਸੰਬਰ ਆ। 6 ਦਸੰਬਰ ਤੇ ਠੰਡ ਗਾਇਸ ਇੰਨੀ ਜ਼ਿਆਦਾ ਵੱਧ ਚੁੱਕੀ ਆ। ਤੇ ਹੁਣ ਤਾਂ ਗਾਇਸ ਲੋਟ ਆ ਠੰਡ, ਕਿਉਂਕਿ ਧੁੱਪਾਂ ਹੁਣ ਜੇ ਵੀ ਆਪਾਂ ਅੱਧੀਆਂ ਟੀ-ਸ਼ਰਟਾਂ 'ਚ ਫਿਰੀਏ ਨਾ ਧੁੱਪੇ ਵੀ, ਫੇਰ ਵੀ ਠੰਡ ਲੱਗਦੀ ਆ। ਹੁਣ ਠੰਡ ਐਤਕੀ ਬਹੁਤ ਜ਼ਿਆਦਾ ਲੇਟ ਪਈ ਆ, ਨਹੀਂ ਤਾਂ ਅੱਗੇ ਪੈ ਜਾਂਦੀ ਸੀ, ਅਕਤੂਬਰ 'ਚ ਵੀ ਪੈ ਜਾਂਦੀ ਸੀ। ਐਤਕੀ ਦਸੰਬਰ 'ਚ ਵੀ ਮਸਾਂ ਪਈ ਆ ਠੰਡ। ਤੇ ਇੱਧਰ ਚੱਲਦੇ ਹਾਂ ਆਪਾਂ, ਇੱਧਰ ਬੈਠੀ ਆ ਆਪਣੀ ਗੋਗੜੀ। ਗੋਗੜੀ ਦੇਖੋ ਗਾਇਸ, ਇੱਧਰ ਆ ਬੈਠੀ ਆ ਤੇ ਇਹ ਵੀ ਬਹੁਤ ਜ਼ਿਆਦਾ ਕਿਊਟ ਆ। ਇੱਕ ਵਾਰ ਇਹਦਾ ਮੂੰਹ ਦੇਖ ਲਓ ਸਾਰੇ ਜਣੇ।
Hello guys, welcome to channel my guys. ਮੇਰਾ ਨਾਮ ਹੈ ਗੋਗੜੀ ਤੇ ਮੈਂ ਰੋਜ਼ ਖਾਂਦੀ ਹਾਂ ਤੇ ਪੀਂਦੀ ਹਾਂ ਤੇ ਸੌ ਜਾਂਦੀ ਹਾਂ।
ਦੇਖਾ ਗਾਇਸ, ਇਹ ਵੀ ਵਲੌਗਿੰਗ ਕਰਦੀ ਆ। ਉਹ ਦੇਖੋ ਗਾਇਸ, ਉਹ ਬੈਠੇ ਨੇ, ਉਹ ਕੌਣ ਖੜੇ ਆ? ਇਹ ਤੀਰ ਆਊਗਾ guys, guys. Woo! Oh my God! Very, ਉਰੇ ਕੈਮਰਾ ਹੋ ਗਿਆ ਸੀ। ਇੱਧਰ ਦੇਖਦੇ ਕੀ ਆ। ਮੰਮੀ ਓਏ। ਤੇ ਮੇਰਾ ਛੋਟਾ ਭਾਈ ਤੇ ਡੈਡੀ ਗਏ ਹੋਏ ਨੇ ਗਰਾਊਂਡ 'ਚ। ਫੁੱਟਬਾਲ ਖੇਡਦਾ ਰਹਿੰਦਾ, ਪਰ ਹੁਣ ਬਾਹਰ ਲੱਤਾਂ ਹੀ ਮਾਰਦਾ ਰਹਿੰਦਾ, ਹੋਰ ਕੁਛ ਉਹਨੂੰ ਪਤਾ ਨਹੀਂ ਹੈਗਾ। ਮੰਮੀ ਸ਼ਾਇਦ ਦੁੱਧ ਲੈਣ ਗਈ, ਦੁੱਧ ਲੈਣ ਗਈ ਆ। ਤੇ ਇੱਧਰ ਆਪਣਾ ਚੁੱਲ੍ਹਾ। ਤੇ ਸਭ ਤੋਂ ਪਹਿਲਾਂ ਅੱਜ ਦਾ ਥੰਬਨੇਲ, ਇੱਕ ਤਾਂ ਯਾਰ ਵਲੌਗਿੰਗ ਦਾ ਥੰਬਨੇਲ ਸੋਚਣਾ ਬਹੁਤ ਔਖਾ ਗਾ ਵੀ ਅੱਜ ਦਾ ਕੀ ਰੱਖੀਏ ਥੰਬਨੇਲ ਦਾ।
ਤਾਂ ਯਾਰ ਠੰਡਾਂ ਆ ਗਈਆਂ ਤੇ ਇੱਕ ਆਪਾਂ ਫੋਟੋ ਚੂਜ਼ ਕਰਦੇ ਆ। ਆਏਂ ਆਪਾਂ ਫੋਟੋ ਚੂਜ਼। ਇਹ ਹੋਊਗਾ ਆਪਣਾ ਥੰਬਨੇਲ। ਵੈਸੇ ਤਾਂ ਤੁਹਾਨੂੰ ਦੇਖ ਲਈ, ਦੇਖੀ ਤੁਹਾਡੇ ਸਾਹਮਣੇ ਇਹ ਥੰਬਨੇਲ ਤੋਂ ਤਾਂ ਤੁਹਾਡੇ ਸਾਹਮਣੇ ਹੋ ਜੂਗੀ। ਤੇ ਗਾਇਜ਼, ਆਪਣੇ ਜਿਹੜੇ ਸਾਰਿਆਂ ਨੂੰ, ਤੁਹਾਨੂੰ ਵੀ ਵਧਾਈਆਂ ਤੇ ਮੈਨੂੰ ਵੀ ਵਧਾਈਆਂ। ਕੰਗ੍ਰੈਚੁਲੇਸ਼ਨ। ਆਪਣੇ ਜਿਹੜਾ ਚੈਨਲ ਆ, ਉਹਦੇ ਵਿਊ 350 ਆ ਚੁੱਕੇ ਨੇ। ਯੇ! ਹੁਣ ਗਾਇਜ਼, ਤੇ ਗਾਇਜ਼, ਪਰ ਇਹ ਗੱਲ ਬਹੁਤ ਜ਼ਿਆਦਾ ਦੁੱਖ ਦੀ ਹੈ ਕਿ ਜਿਹੜੇ ਆਪਣੇ ਚੈਨਲ ਤੇ ਸਬਸਕ੍ਰਾਈਬਰ ਨੇ, ਉਹ ਘੱਟੋ ਘੱਟ 10 ਦਿਨ ਹੋ ਗਏ, ਉਹ ਤਾਂ 8 ਦੇ 8 ਹੀ ਨੇ, ਇੱਕ ਵੀ ਨਹੀਂ ਵਧਾ ਰਹੇ। ਜੇ ਗਾਇਜ਼ ਤੁਸੀਂ ਸਿਰਫ ਵਲੌਗ ਦੇਖਦੇ ਹੋ, ਕੋਈ ਉਹਨੂੰ ਲਾਈਕ ਨਹੀਂ ਕਰਦੇ ਤੇ ਨਾ ਹੀ ਤੁਸੀਂ ਸਬਸਕ੍ਰਾਈਬ ਕਰਦੇ, ਬਸ ਦੇਖ ਲੈਂਦੇ ਹੋ। ਮੇਰੇ ਹਿਸਾਬ ਨਾਲ ਵਿਊ ਵੀ ਨਹੀਂ ਆਉਂਦੇ, ਪਰ ਤੁਸੀਂ ਕਰਦੇ ਕੀ ਹੋ? ਮੇਰਾ ਚੈਨਲ ਖੋਲ੍ਹ ਕੇ ਖੜ੍ਹ ਜਾਓ। ਇਹ ਸਬਸਕ੍ਰਾਈਬ ਜਿਹੜਾ ਘੰਟੀ ਥੱਲੇ ਆਏ ਆ, ਆਹ ਲਿਖੀ ਹੋਈ ਆ, ਇਹਨੂੰ ਦਬਾ ਦਿਓ, ਦਬਾ ਕੇ ਤੋੜ ਦਿਓ। ਮੁੜ ਕੇ ਜਿਹੜਾ ਤੁਸੀਂ ਅਨਸਬਸਕ੍ਰਾਈਬ ਨਾ ਕਰ ਸਕੋ। ਤੇ ਬੈਲ ਆਈਕਨ ਨੂੰ ਵੀ ਦਬਾ ਦਿਓ। ਹੁਣ ਆਪਾਂ ਇੱਧਰ ਚੱਲਦੇ ਆਂ ਤੇ ਦੇਖਦੇ ਆਂ ਕੀ ਚੱਲ ਰਿਹਾ। ਆਪਣਾ ਥੰਬਨੇਲ ਦਾ ਜਿਹੜਾ ਹੋਊਗਾ ਵੀ ਇਹ ਹੋਊਗਾ, ਠੰਡਾਂ ਵਿੱਚ ਧੁੱਪ ਸੇਕਣਾ ਸ਼ੁਰੂ। ਇੱਧਰ ਦੇਖਦੇ ਆਂ ਕੀ ਚੱਲਦਾ। ਇੱਧਰ ਉਹ ਵੀ ਦੇਖੋ ਗੋਗੜੀ ਧੁੱਪ, ਉਹ ਵੀ ਧੁੱਪ ਸੇਕਦੀ ਹੋਈ ਆ, ਉੱਧਰ ਵੀ ਧੁੱਪ ਸੇਕਦੀ ਹੋਈ ਆ ਉਹ। ਤੇ ਉਹ ਦੇਖ ਸਕਦੇ ਹੋ ਕੀ ਕਰ ਰਹੇ ਨੇ, ਉਹੀ ਕਰ ਰਹੇ ਨੇ ਜੋ ਪਹਿਲਾਂ ਕਰ ਰਹੇ ਸੀ। ਖੈਰ ਛੋੜੋ, ਇਹਨਾਂ ਨੇ ਤਾਂ ਐਂ ਕਰੀ ਜਾਣਾ ਤੇ ਆਪਾਂ ਉਹ ਵੀ ਇੱਧਰ ਆਪਾਂ ਨੇ ਕੱਪੜੇ ਸੁਕਾ ਦਿੱਤੇ ਨੇ। ਇੱਧਰ ਤੁਸੀਂ ਦੇਖੋ, ਇਹ ਪੈਂਟ ਆ, ਇਹ ਪੈਂਟ ਆ, ਇਹ ਪੈਂਟ ਆ, ਇਹ ਪੈਂਟ ਆ ਤੇ ਮੇਰੀ ਪੈਂਟ ਤੁਹਾਨੂੰ ਆ, ਮੇਰੀ ਪੈਂਟ ਆ। ਹੁਣ ਤਾਂ ਗਾਇਸ ਬੈੱਡ ਤੇ ਆਪਾਂ ਬਹਿ ਗਏ ਹਾਂ। ਹੁਣ ਵੈਸੇ ਗਾਇਸ ਕਰਨ ਨੂੰ ਤਾਂ ਕੁਝ ਨਹੀਂ ਹੈਗਾ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਉਹ ਦੇਖਦੇ ਹਾਂ, ਉਹ ਕੀ ਕਹਿੰਦੇ ਆ। ਮੇਰੇ ਹਿਸਾਬ ਨਾਲ ਮੈਂ ਨਹਾਵਾਂ ਜਾਂ ਨਾ ਨਹਾਵਾਂ, ਐਂ ਸੋਚ ਰਿਹਾ ਸਭ ਤੋਂ ਪਹਿਲਾਂ। ਜੇ ਮੈਂ ਨਹਾਊਂਗਾ ਤਾਂ ਫਿਰ ਆਪਾਂ ਨੂੰ ਡੱਕੇ ਟੱਕੇ ਕਰਨੇ ਪੈਣਗੇ।
ਜਾਂ ਮੈਂ ਸਕੂਲ ਦਾ ਕੰਮ ਕਰਾਂ। ਸੋਚ ਰਿਹਾ ਗਾਇਸ ਮੈਂ ਨਹਾਉਣਾ ਗਾ। ਹੁਣ ਆਪਾਂ ਕਰਦੇ ਹਾਂ ਡੱਕੇ ਇਕੱਠੇ। ਸਭ ਤੋਂ ਪਹਿਲਾਂ ਬੱਠਾ ਲੈਣਾ ਪਊ, ਉਹਦੇ ਵਿੱਚ ਕਰਨੇ ਪੈਣੇ ਇਕੱਠੇ। ਸਭ ਤੋਂ ਪਹਿਲਾਂ ਚੁੱਲ੍ਹਾ ਦੇਖ ਲਈਏ। ਚੁੱਲ੍ਹਾ ਤਾਂ ਰੈਡੀ ਸ਼ੈਡੀ ਹੈਗਾ ਹੀ ਆ। ਸਭ ਤੋਂ ਪਹਿਲਾਂ ਚੁੱਲ੍ਹੇ ਨੂੰ ਆਪਾਂ ਕਰ ਲਈਏ ਸਾਫ਼। ਜੇ ਸਵਾਹ ਹੁੰਦੀ ਆ ਇਹਦੇ 'ਚ, ਫਿਰ ਉਹ ਨਹੀਂ ਨਾ ਪੈਂਦਾ, ਡੱਕੇ ਚੱਜ ਨਾਲ ਨਹੀਂ ਨਾ ਪੈਂਦੇ। ਗਰਮ ਆ ਕਿ ਠੰਡੀ ਆ? ਜਿਹੜੇ ਡੱਕੇ ਨੇ ਆਪਾਂ ਤੇ ਉੱਤੇ ਰੱਖ ਦਿੰਦੇ ਆ। ਤੇ ਇੱਧਰੋਂ ਆਪਾਂ ਨੇ ਕਰ ਦਿੱਤੇ ਆ ਤੇ ਹੱਥ ਦੇਖੋ ਗਾਇਸ, ਕਾਲੇ ਪੀਲੇ ਹੋ ਚੁੱਕੇ ਆ। ਹੁਣ ਗਾਇਸ ਆਪਾਂ ਕਰਦੇ ਹਾਂ ਡੱਕੇ ਇਕੱਠੇ। ਓ ਬੱਲੇ! ਓਰੇ ਉਹ ਬੰਨ੍ਹੀ ਹੋਈ ਸੀ। ਕੈਮਰਾਮੈਨ ਸੈਟਅਪ ਕਰਾ ਤੋ ਗਾਇਸ, ਹੁਣ ਪਹਿਲਾਂ ਮੈਂ ਡੱਕੇ ਇਕੱਠੇ ਕਰਦਾ, ਫੇਰ ਤੁਹਾਨੂੰ ਮਿਲਦੇ ਆ। ਇੱਧਰ ਆਪਣੇ ਡੱਕੇ ਨੇ, ਆਪਾਂ ਡੱਕੇ ਇਕੱਠੇ ਕਰ ਲਈਏ। ਲਓ ਜੀ, ਆਪਾਂ ਡੱਕੇ ਇਕੱਠੇ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਚੱਕਦੇ ਹਾਂ। ਹੁਣ ਆਪਾਂ ਨੇ ਚੱਕ ਲਏ ਨੇ ਤੇ ਹੁਣ ਲਿਆਉਣੇ ਉੱਧਰੋਂ ਪਤੀਲਾ। ਆਹ ਚੱਕਦੇ ਨੇ। ਮਾਹੀ ਚ ਪਾਣੀ ਪਾਉਣਾ। ਉਸ ਤੋਂ ਬਾਅਦ ਆਪਾਂ ਰੋਟੀ ਖਾਵਾਂਗੇ। ਆਪਾਂ ਨੇ ਇੱਧਰ ਆਪਣੇ ਡੱਕੇ ਡੁੱਕੇ ਇਕੱਠੇ ਕਰ ਲਏ ਤੇ ਆਪਣੇ ਹੱਥ ਤੋਂ ਸਭ ਕੁਝ ਧੋ ਲਏ। ਹੁਣ ਆਪਾਂ ਅੱਗ ਲਾ ਤੀ। ਆਪਾਂ ਰੋਟੀ ਖਾਂਦੇ ਹਾਂ। ਮੈਨੂੰ ਰੋਟੀ ਪਾ ਕੇ ਦੇ ਦੇ, ਮੈਂ ਤਾਂ ਰੋਟੀ ਖਾਊਂਗਾ। ਓਨਾ ਚਿਰ ਪਾਣੀ ਵੀ ਗਰਮ ਹੋ ਜਾਊਗਾ ਗਾਇਸ। ਆਪੇ ਸਮਝ ਲਿਆ ਕਰੋ। ਮੇਰੀ ਰੋਟੀ ਫਿਰ ਉੱਥੇ ਖਾ ਲਈ। ਯੋ, ਅੱਜ ਆਪਣੀ ਰੋਟੀ ਇਹਦੇ ਚ ਹੀ ਬਣਦੀ ਆ। ਜਿਹਦੇ ਕਦੇ ਘਰੇ ਇਹ ਹੈਗਾ, ਵੀਡੀਓ ਲਾਈਕ ਜ਼ਰੂਰ ਕਰਿਓ। ਤੇ ਆਪਣੀ ਇੱਧਰ ਚੈੱਕ ਕਰ ਸਕਦੇ ਹੋ ਲੁੱਕ।
ਹੁਣ ਗਾਇਜ਼ ਆਪਾਂ ਖਾਵਾਂਗੇ ਰੋਟੀ ਤੇ ਫੇਰ ਦੇਖਾਂਗੇ। ਵਲੌਗ ਥੋੜਾ ਜਿਹਾ ਵੱਡਾ ਨਹੀਂ ਹੋ ਰਿਹਾ? ਐਂ ਕੁਛ ਨਹੀਂ ਪਤਾ ਗਾਇਜ਼, ਮੈਂ ਦੋ ਪਾਰਟ ਕਰਦਾ ਇਹਦੇ ਤੇ। ਅੱਜ ਆਪਾਂ ਕੁਝ ਆ ਜਿਹੜਾ ਮੈਂ how to making YouTube channel ਵਾਲਾ ਵਲੌਗ ਨਹੀਂ ਦੇਖਿਆ, ਇਦੂੰ ਪਹਿਲਾਂ ਵਾਲਾ ਵਲੌਗ ਆ ਗਾਇਜ਼, ਦੇਖ ਲਿਓ। ਬਹੁਤ ਉਹਨੂੰ ਮੈਂ ਵਲੌਗਿੰਗ ਬਾਰੇ ਦੱਸਿਆ ਹੋਇਆ ਕੁਛ, ਜਿਹਨੇ ਨਹੀਂ ਦੇਖਿਆ ਪਲੀਜ਼ ਦੇਖਿਓ। ਤੇ ਗਾਇਜ਼ ਅੱਜ ਆਪਾਂ ਕੁਛ ਹੋਰ ਵੀ ਵਲੌਗ ਪਾਵਾਂਗੇ, ਕੋਈ ਇੰਸਟਾਗ੍ਰਾਮ ਇਸ ਤਰ੍ਹਾਂ ਦਾ ਕੁਛ ਪਾਵਾਂਗੇ ਆਪਾਂ, ਤੇ ਜ਼ਰੂਰ ਦੇਖਿਓ। ਜੇ ਆਪਾਂ ਨੂੰ ਟਾਈਮ ਮਿਲਿਆ ਆਪਾਂ ਜ਼ਰੂਰ ਪਾਵਾਂਗੇ। ਹੁਣ ਗਾਇਜ਼ ਆਪਾਂ ਖਾਂਦੇ ਹਾਂ ਰੋਟੀ। ਹੁਣ ਮੈਂ ਕੈਮਰਾ ਗੰਦਾ ਹੋ ਗਿਆ ਸੀ। ਤਾਂ ਗਾਇਸ ਹੁਣ ਮੈਂ ਰੋਟੀ ਰਾਟੀ ਖਾ ਲਈ ਆ ਤੇ ਮੈਂ ਹੁਣ ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਪਾਣੀ ਗਰਮ ਹੋ ਗਿਆ ਕਿ ਨਹੀਂ ਹੋਇਆ। ਗੁੜ ਤਾਂ ਦੇ ਦੋ। ਗੁੜ ਤੈਨੂੰ ਕਿਹਾ ਸੀਗਾ। ਹੁਣ ਆਪਾਂ ਪਾਣੀ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੁੜ ਖਾ ਲਈਏ। ਗੁੜ ਖਾਣੇ ਤੋਂ ਬਾਅਦ ਖਾਣਾ ਚਾਹੀਦਾ, ਇਹਦੇ ਨਾਲ ਚੰਗੀ ਤਰ੍ਹਾਂ ਹਜ਼ਮ ਹੋ ਜਾਂਦਾ। ਤੇ ਗਾਇਸ ਵਾਲ ਮੇਰੇ ਬਹੁਤ ਵੱਡੇ ਵੱਡੇ ਹੋ ਗਏ ਆ, ਦੇਖ ਸਕਦੇ ਹੋ। ਪਰ ਹਾਲੇ ਨਹੀਂ ਕਟਵਾਉਂਦਾ, ਹਾਲੇ ਆਪਾਂ ਕਟਵਾਵਾਂਗੇ ਜਨਵਰੀ 'ਚ, ਕਿਉਂਕਿ ਆਪਾਂ ਵੱਡੇ ਵੱਡੇ ਰੱਖਣੇ ਆ। ਗੁੜ ਖਾ ਕੇ ਫਿਰ ਦੇਖਦੇ ਹਾਂ। ਅੱਜ ਕੱਲ੍ਹ ਯਾਰ ਵਲੋਗਿੰਗ ਦਾ ਮੇਰਾ ਇੰਨਾ ਜੀਅ ਨਹੀਂ ਕਰਦਾ ਯਾਰ, ਪਤਾ ਨਹੀਂ ਕਿਉਂ। ਫਿਰ ਵੀ ਮੈਂ ਮਜਬੂਰੀ 'ਚ ਹੀ ਬਣਾ ਲੈਂਦਾ। ਵਲੋਗਿੰਗ ਬਹੁਤ ਔਖੀ ਆ ਯਾਰ, ਡੇਲੀ ਵਲੋਗਿੰਗ। ਚਲੋ ਖਾਂਦੇ ਹਾਂ। ਇੱਧਰ ਗਾਇਸ ਉਹ ਇੱਕ ਤਾਂ ਯਾਰ ਧੂੰਆਂ ਬਾਹਲਾ ਘੈਂਟ, ਉਹ ਬਾਹਲਾ ਉਹ ਲੱਗਦਾ। ਇੱਧਰ ਆਪਣਾ ਪਾਣੀ ਗਰਮ ਹੋ ਗਿਆ ਗਾ, ਹੁਣ ਆਪਾਂ ਬਣਾਵਾਂਗੇ। ਪਾਣੀ ਪੂਰਾ ਘੈਂਟ ਹੈ ਪੂਰਾ, ਦੇਖ ਸਕਦੇ ਹੋ, ਇਹ ਦੇਖ ਸਕਦੇ ਹੋ ਬਸ। ਤੇ ਇੱਧਰ ਆਪਣੀ ਅੱਗ ਵੀ ਲੱਗ ਚੁੱਕੀ ਹੈ। ਤੇ ਇੱਧਰ ਤੁਸੀਂ ਭਾਫਾਂ ਨਿਕਲਦੀਆਂ ਦੇਖ ਹੀ ਸਕਦੇ ਹੋ। ਇੱਕ ਵਾਰ ਮੇਰੇ ਪਾਣੀ ਪੈ ਗਿਆ ਸੀ ਉੱਤੇ, ਉਹ ਗੋਡਾ ਘੱਟੋ ਘੱਟ ਮਹੀਨਾ ਦੁਖਦਾ ਰਿਹਾ। ਡਿੱਗਿਆ ਸੀ ਮੈਂ। ਇੱਕ ਜਿਹੜਾ ਪਾਣੀ ਉੱਤੇ ਪਿਆ ਸੀ ਉਹ ਤਾਂ ਚੱਲ 5 ਕੁ ਦਿਨ ਉਹ ਵੀ ਰਿਹਾ ਸੀਗਾ। ਇਹ ਇੱਧਰ ਹਲੇ ਅੱਧੇ ਡੱਕੇ ਪਏ ਨੇ ਆਪਣੇ।
ਤਾਂ ਗਾਇਸ ਹੁਣ ਮੈਂ ਨਹਾਊਂਗਾ, ਪਾਣੀ ਗਰਮ ਹੋ ਗਿਆ ਤਾਂ ਹੁਣ ਮੈਂ ਨਹਾਊਂਗਾ ਤੇ ਉਸ ਤੋਂ ਬਾਅਦ ਆਪਾਂ ਹੋਰ ਵੀਡੀਓ ਸ਼ੂਟ ਕਰਾਂਗੇ। ਜੇ ਕੋਈ ਮਨ ਕਰਿਆ ਤਾਂ ਆਪਾਂ ਕੀ ਵੀਡੀਓ ਸ਼ੂਟ ਕਰਾਂਗੇ। ਇਹ ਵਲੌਗ ਨੂੰ ਮੈਂ ਹੁਣੀ ਕਰਦਾ ਕਿਉਂਕਿ ਇਹ ਵਲੌਗ ਥੋੜਾ ਜਿਹਾ ਵੱਡਾ ਹੋ ਗਿਆ ਸੀ, ਹੁਣੀ ਐਂਡ ਕਰ ਰਿਹਾ। ਹੋਪ ਕਰਦਾ ਤੁਹਾਨੂੰ ਇਹ ਸਾਡਾ ਨਾਰਮਲ ਜਿਹਾ ਵਲੌਗ ਵਧੀਆ ਲੱਗਾ ਹੋਵੇਗਾ। ਵਧੀਆ ਲੱਗਾ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਤੋਂ ਹੋਰ ਵੀ ਇਹੋ ਜਿਹੇ ਘੈਂਟ ਵਲੌਗ ਦੇਖਣ ਲਈ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਏ।
Yeah.